ਪਿਆਰੇ ਦੋਸਤੋ, ਵੀਰੋ, ਭੈਣੋ ਤੇ ਭਰਾਵੋ, ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਹੈ ਛੋਟੀ ਜਿਹੀ, ਚੋਣਾਂ ਦੇ ਵਾਅਦੇ। ਤੁਸੀਂ ਸਾਰੇ ਜਾਣਦੇ ਹੋ ਕਿ ਪੁਰਾਣੇ ਚੱਲੇ ਹੋਏ ਕਾਰਤੂਸ ਚੋਣਾਂ ਸਮੇਂ ਨਵੇਂ-ਨਵੇਂ ਵਾਅਦੇ ਕਰਦੇ ਹਨ, ਫਿਰ ਚੋਣਾਂ ਦਾ ਦੌਰ ਲੰਘ ਜਾਂਦਾ ਹੈ ਤੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ। ਇੱਕ ਇਹ ਜਿਹੜੀ ਕਵਿਤਾ ਹੈ, ਅਸੀਂ ਆਪਣੇ ਨਾ ਵੱਡੇ ਵਡੇਰਿਆਂ ਕੋਲੋਂ ਸੁਣਦੇ ਹੁੰਦੇ ਸੀ, ਬੜੀ ਜਲਦੀ ਯਾਦ ਵੀ ਹੋ ਜਾਂਦੀ ਸੀ। ਹਰੇਕ ਚੋਣਾਂ ਸਮੇਂ, ਭਾਵੇਂ ਉਹ ਸੰਸਦ ਦੀਆਂ ਹੋਣ ਜਾਂ ਰਾਜ ਸਭਾ ਦੀਆਂ ਜਾਂ ਫਿਰ ਸਰਪੰਚੀ ਦੀਆਂ। ਅੱਜ ਕੱਲ੍ਹ ਸਰਪੰਚੀ ਦੀਆਂ ਚੋਣਾਂ ਦਾ ਦੌਰ ਹੈ। ਇਹ ਵੀ ਸੁਣਨ ਵਿੱਚ ਆਇਆ ਹੈ ਕਿ ਇੱਕ ਪਿੰਡ ਵਿੱਚ ਤਾਂ ਪੈਂਤੀ ਚਾਲੀ ਲੱਖ ਦੀ ਬੋਲੀ ਲੱਗ ਗਈ, ਗਰਾਰੀ ਅੜ ਗਈ ਕਿ ਸਰਪੰਚ ਤੇ ਮੈਂ ਹੀ ਬਣੂੰ। ਫਿਰ ਇਸ ਕਵਿਤਾ ਦੇ ਵਿੱਚ ਨਦੀਆਂ ਦਾ ਜ਼ਿਕਰ ਆਉਂਦਾ। ਨਦੀ ਭਾਵੇਂ ਬਿਆਸ ਹੋਵੇ, ਸਤਲੁਜ ਹੋਵੇ, ਰਾਵੀ ਹੋਵੇ, ਜਰਾ ਧਿਆਨ ਨਾਲ ਸੁਣਨਾ ਤੇ ਇਸ ਦਾ ਐਨਾਲਿਸਿਸ ਕਰਨਾ ਕਿ ਇਹ ਚੋਣਾਂ ਤੇ ਕਿਸ ਤਰ੍ਹਾਂ ਢੁਕਦੀ ਹੈ। ਇੱਕ ਨਦੀ ਚੋਂ ਨਿਕਲੀਆਂ ਤਿੰਨ ਨਹਿਰਾਂ, ਇੱਕ ਨਦੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਤੇ ਇੱਕ ਵਗਦੀ ਨਹੀਂ। ਜਿਹੜੀ ਵਗਦੀ ਨਹੀਂ, ਉਹਦੇ ਚ ਨਹਾਉਣ ਆਏ ਤਿੰਨ ਬਾਹਮਣ। ਦੋ ਡੁੱਬ ਗਏ ਤੇ ਇੱਕ ਲੱਭਦਾ ਹੀ ਨਹੀਂ। ਜਿਹੜਾ ਲੱਭਦਾ ਨਹੀਂ, ਉਹਨੂੰ ਲੱਭੀਆਂ ਤਿੰਨ ਗਾਵਾਂ। ਜਿਹੜਾ ਲੱਭਦਾ ਨਹੀਂ, ਉਹਨੂੰ ਲੱਭੀਆਂ ਤਿੰਨ ਗਾਵਾਂ। ਦੋ ਫੰਡਰਾਂ ਤੇ ਇੱਕ ਸੂੰਦੀ ਨਹੀਂ। ਜਿਹੜੀ ਸੂੰਦੀ ਨਹੀਂ, ਉਹਨੇ ਦਿੱਤੇ ਤਿੰਨ ਵੱਛੇ। ਦੋ ਲੰਗੜੇ ਤੇ ਇੱਕ ਉੱਠਦਾ ਹੀ ਨਹੀਂ। ਜਿਹੜਾ ਉੱਠਦਾ ਨਹੀਂ, ਉਹਦੀ ਪਾਈ ਕੀਮਤ ਤਿੰਨ ਰੁਪਈਏ। ਦੋ ਖੋਟੇ ਤੇ ਇੱਕ ਚੱਲਦਾ ਹੀ ਨਹੀਂ। ਜਿਹੜਾ ਚੱਲਦਾ ਨਹੀਂ, ਉਹਦੀਆਂ ਖਰੀਦੀਆਂ ਤਿੰਨ ਵੋਟਾਂ। ਦੋ ਪਈਆਂ ਨਹੀਂ ਤੇ ਇੱਕ ਬਾਕਸ ਚੋਂ ਲੱਭਦੀ ਨਹੀਂ, ਇੱਕ ਬਾਕਸ ਚੋਂ ਲੱਭਦੀ ਨਹੀਂ। ਤੁਸੀਂ ਇਹਦਾ ਭਲੀ ਭਾਂਤੀ ਆਪਣਾ ਐਨਾਲਿਸਿਸ ਕਰ ਸਕਦੇ ਹੋ ਕਿ ਚੋਣਾਂ ਵਿੱਚੋਂ ਕੀ ਨਿਕਲਦਾ ਹੈ, ਇਹਨਾਂ ਵਾਅਦਿਆਂ ਵਿੱਚੋਂ ਕੀ ਨਿਕਲਦਾ ਹੈ। ਧੰਨਵਾਦ।